ਅਕਾਲੀ ਦਲ ਇੱਕ ਪੰਜਾਬ ਦੇ ਉੱਨੀ ਸੌ ਵੀਹ ਦੇ ਵਿੱਚ ਜਿਹੜੀ ਪਾਰਟੀ ਦੀ ਸਥਾਪਨਾ ਹੋਈ ਹੋਵੇ, ਉਹ ਸੌ ਸਾਲ ਬਾਅਦ ਉਸ ਪਾਰਟੀ ਦਾ ਹਸ਼ਰ ਇੰਨਾ ਮਾੜਾ ਹੋ ਗਿਆ ਹੋਵੇ ਨਾ, ਉਹ ਕਰਕੇ ਹੁਣ ਕੱਲਾ ਸੁਖਬੀਰ ਸਿੰਘ ਬਾਦਲ ਦੇ ਦੋਸ਼ੀ ਨਹੀਂ ਆ, ਚੰਡੀਗੜ੍ਹ ਵਾਲੇ ਵੀ ਦੋਸ਼ੀ ਨੇ, ਜਲੰਧਰ ਵਾਲੇ ਵੀ ਦੋਸ਼ੀ ਨੇ, ਦੋਸ਼ੀ ਵੀ ਮਹਾਂ ਦੋਸ਼ੀ ਨੇ। ਪਰ ਇੱਕ ਗੱਲ ਹੈ ਕਿ ਇਸ ਸਮੇਂ ਸਾਰੇ ਦੀ ਸਾਰਾ ਪੰਜਾਬ ਤੇ ਜਿਹੜੇ ਜਲੰਧਰ ਵਾਲੇ ਨੇ ਜਾਂ ਆਪੋਜੀਸ਼ਨ ਪਾਰਟੀਆਂ ਨੇ, ਉਹ ਸਿਰਫ ਸੁਖਬੀਰ ਸਿੰਘ ਬਾਦਲ ਨੂੰ ਹੀ ਦੋਸ਼ੀ ਮੰਨ ਰਹੀਆਂ ਨੇ। ਵਜ੍ਹਾ ਹੋ ਸਕਦੀ ਕਿ ਉਹ ਪਾਰਟੀ ਪ੍ਰਧਾਨ ਨੇ, ਪਰ ਜਿਨ੍ਹਾਂ ਨੇ ਆਨੰਦ ਮਾਣੇ ਨੇ ਅਕਾਲੀ ਦਲ ਦੇ ਵਿੱਚ, ਜਿਨ੍ਹਾਂ ਦੇ ਧੀਆਂ ਪੁੱਤਾਂ ਨੇ ਵੀ ਅਕਾਲੀ ਦਲ ਨੇ ਟਿਕਟਾਂ ਦਿੱਤੀਆਂ ਨੇ, ਉਹ ਵੀ ਤੇ ਦੋਸ਼ੀ ਨੇ ਉਹ ਤੇ ਨਹੀਂ ਬਰੀ ਹੋ ਸਕਦੇ, ਉਹਨਾਂ ਨੂੰ ਤੇ ਉਹਨਾਂ ਨੂੰ ਵੀ ਨਹੀਂ, ਜੇ sukhbir singh badal ਨੂੰ ਨਹੀਂ ਬਰੀ ਕੀਤਾ ਜਾ ਸਕਦਾ ਤੇ ਫਿਰ ਬਾਕੀਆਂ ਨੂੰ ਵੀ ਨਹੀਂ ਕੀਤਾ ਜਾ ਸਕਦਾ।
ਜੀ।
ਪਰ ਇੱਕ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਕੁਰਸੀ ਨਾਲ ਚੰਬੜੇ ਆ ਕਿ ਜਾਂ ਜਿਹੜੇ ਲੋਕ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਰਹੀ ਜਾਵੇ ਉਹਨਾਂ ਦਾ ਕਸੂਰ ਹੈ।
ਜੀ।
ਹੁਣ ਇੱਕ ਸਵਾਲ ਹੈ ਕਿ ਅਕਾਲੀ ਦਲ ਨੇ ਇੱਕ ਜਿਵੇਂ ਕਹਿੰਦੇ ਨਾ ਕਿ ਅਕਾਲੀ ਦਲ ਪਰਿਵਾਰ ਨੂੰ ਬੜਾ ਪ੍ਰਮੋਟ ਕਰਦਾ ਹੈ, ਪਰ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਖਾਤਰ ਇੱਕ ਵਾਰ ਆਪਣਾ ਇਸ ਵਾਰ ਜੀਜਾ ਵੀ ਪਾਰਟੀ ਚੋਂ ਬਾਹਰ ਕੱਢ ਦਿੱਤਾ ਹੈਗਾ।
ਹੂੰ
ਇੱਕ ਪਰਿਵਾਰ ਤੇ ਜਿਹੜਾ ਲੱਗਾ ਧੱਬਾ, ਉਹ ਸੁਖਬੀਰ ਸਿੰਘ ਬਾਦਲ ਨੇ ਇਸ ਵਾਰ ਧੋਤਾ।
ਹੂੰ
ਬੜਾ ਨਾਜ਼ੁਕ ਰਿਸ਼ਤਾ, ਭੈਣ ਦਾ ਰਿਸ਼ਤਾ, ਭਣਵਈਏ ਦਾ ਰਿਸ਼ਤਾ ਨਾ, ਉਹ ਤੋੜਤਾ ਪਾਰਟੀ ਖਾਤਰ।
ਹੂੰ ਹੂੰ
ਹੁਣ ਸੁਖਬੀਰ ਸਿੰਘ ਬਾਦਲ ਵਾਸਤੇ ਇੱਕ ਪਾਸੇ ਪਾਰਟੀ ਵੀ ਉੱਪਰ ਆ ਕਿ ਐਡਾ ਨਾਜ਼ੁਕ ਰਿਸ਼ਤਾ, ਆਪਣਾ ਜੀਜਾ ਪਾਰਟੀ ਚੋਂ ਕੱਢ ਸੁੱਟਿਆ, ਭੈਣ ਦੇ ਨਾਲ ਲੜੇ, ਭੈਣ ਭਰਾ ਤੋਂ ਵੱਡਾ ਤੇ ਕੋਈ ਨਹੀਂ ਹੋ ਸਕਦਾ ਰਿਸ਼ਤਾ।
ਹੂੰ
ਹੋ ਸਕਦਾ ਕਿ ਸ਼ਾਇਦ ਇਸ ਵਾਰ ਉਹਦੀ ਭੈਣ ਰੱਖੜੀ ਬੰਨਣ ਨਾ ਆਵੇ ਤੇ ਸੁਖਬੀਰ ਸਿੰਘ ਬਾਦਲ ਆਪਣਾ ਗੁੱਟ ਖਾਲੀ ਦੇਖੇ, ਅਗਲੇ ਉਹਦਾ ਕਹੂਗਾ ਵੀ ਮੈਨੂੰ ਪਾਰਟੀ ਚੋਂ ਕੱਢਦਾ ਤੇ ਤੂੰ ਭਰਾ ਤੇ ਰੱਖੜੀ ਬੰਨਣ ਚੱਲੀ ਆ, ਕੀ ਪਤਾ ਨਾ ਹੀ ਹੁਣ ਬੀਬਾ parneet kaur, ਕਿਉਂਕਿ ਰਿਸ਼ਤੇ ਵਿਗੜ ਜਾਂਦੇ ਨੇ।
ਹੂੰ ਹੂੰ
ਪਰ ਸੁਖਬੀਰ ਸਿੰਘ ਬਾਦਲ ਨੇ ਪਾਰਟੀ ਨੂੰ ਪਹਿਲ ਦੇ ਦਿੱਤੀ ਹੈਗੀ। ਹੁਣ ਪ੍ਰੋਬਲਮ ਤੇ ਵੀ ਹੈ ਕਿ virsa singh valtoha ਹੀ ਕਾਲਿਆ ਪੈ ਗਿਆ, ਕਹਿੰਦੇ ਕਿ ਜੀ ਜੇ ਇਹਨੂੰ ਨਹੀਂ ਕੱਢੋਗੇ ਤੇ ਮੈਂ ਅਸਤੀਫਾ ਦੇ ਦਿੰਦਾ ਹੈਗਾ।
ਹੂੰ
ਸੁਖਬੀਰ ਸਿੰਘ ਬਾਦਲ ਵਾਸਤੇ ਕਹਿੰਦੇ ਉਦੋਂ ਵੀ ਇਹ ਬੜੀ ਸਥਿਤੀ ਮਾੜੀ ਕਿ ਜੇ ਪਾਰਟੀ ਦਾ ਕੈਂਡੀਡੇਟ ਅਸਤੀਫਾ ਦੇ ਗਿਆ ਤੇ ਮੇਰੇ ਪੱਲੇ ਕੀ ਰਹਿ ਗਿਆ। ਇਸ ਮਸਲੇ ਦੇ ਵਿੱਚ ਇੱਕ ਸੀ ਸਵਾਲ ਹੈ ਕਿ ਜਲੰਧਰ ਵਾਲੇ ਨਹੀਂ ਦੋਸ਼ੀ ਕਿ ਸੁਖਬੀਰ ਸਿੰਘ ਬਾਦਲ ਦੋਸ਼ੀ ਨੇ, ਔਰ ਜਿਨ੍ਹਾਂ ਨੇ ਉਹਦੇ ਨਾਲ ਹੱਥ ਖੜੇ ਕੀਤੇ ਨੇ ਸੁਖਬੀਰ ਸਿੰਘ ਬਾਦਲ ਦੇ ਹੱਕ ਦੇ ਵਿੱਚ, ਕੀ ਸੁਖਬੀਰ ਸਿੰਘ ਬਾਦਲ ਹੀ ਪਾਰਟੀ ਚਲਾ ਸਕਦਾ ਹੈਗਾ ਜਾਂ ਉਹਨੂੰ ਮਜਬੂਰ ਕੀਤਾ ਜਾ ਰਿਹਾ ਹੈਗਾ?
ਹੂੰ ਹਾਲਾਂਕਿ ਉਹਨਾਂ ਦੀ ਸਫਾ ਵਾਲੇ ਲੀਡਰ ਇਹ ਕਹਿ ਰਹੇ ਆ ਇੰਟਰਵਿਊਆਂ ਦੇ ਵਿੱਚ ਕਿ ਸੁਖਬੀਰ ਬਾਦਲ ਨੇ ਤੇ ਆਫਰ ਕਰਤਾ ਸੀ ਵਰਕਿੰਗ ਕਮੇਟੀ ਦੀ ਮੀਟਿੰਗ 'ਚ ਕਿ ਜਿਹੜੇ ਜਿਸ ਨੇ ਵੀ ਚਲਾਉਣੀ ਆ ਪਾਰਟੀ ਆ ਜਾਓ ਅੱਗੇ, ਮੈਂ ਅਸਤੀਫਾ ਦੇਣ ਨੂੰ ਤਿਆਰ ਆ। ਪਰ ਜਦੋਂ ਸਵਾਲ ਉਹਨਾਂ ਨੂੰ ਕੀਤਾ ਗਿਆ ਕਿ ਫਿਰ ਤੁਸੀਂ ਲੀਡਰ ਮੰਨੇ ਕਿਉਂ ਨਹੀਂ, ਕਹਿੰਦੇ ਉਹਨਾਂ ਤੋਂ ਵਧੀਆ ਆਗੂ ਅੱਜ ਦੀ ਘੜੀ ਹੋ ਹੀ ਨਹੀਂ ਸਕਦਾ।
ਨਹੀਂ ਨਹੀਂ, ਇਹ ਤੇ ਹੋ ਨਹੀਂ ਸਕਦਾ ਵੀ ਸੁਖਬੀਰ ਸਿੰਘ ਬਾਦਲ ਤੋਂ ਵਧੀਆ ਨਹੀਂ ਕਿਸੇ ਨੂੰ ਮੌਕਾ ਵੀ ਨਹੀਂ ਮਿਲਦਾ ਹੈਗਾ ਨਾ।
ਹੂੰ
ਪਰ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਪੈਸੇ ਪੱਖੋਂ ਮਜਬੂਰ ਮਜ਼ਬੂਤ ਆ, ਚਰਚਾ ਨੇ ਕਿ ਕਹਿੰਦੇ ਕਿ ਖਾਤੇ ਖੁਲਾ ਕੇ ਦੇਖ ਲਓ ਕਿ ਵੀਹ ਸੌ ਬਾਈ ਦੇ ਵਿੱਚ ਕਿਹੜੇ ਲੀਡਰ ਨੇ ਪਾਰਟੀ ਵਾਸਤੇ ਕਿੰਨਾ ਫੰਡ ਪਾਇਆ, ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਵਾਸਤੇ ਕਿਸ ਲੀਡਰ ਨੇ ਪਾਰਟੀ ਵਾਸਤੇ ਫੰਡ ਪਾਇਆ। ਉਹ ਤੇ ਇਹਨਾਂ ਦਾ ਸੀਏ ਦੱਸ ਹੀ ਸਕਦਾ, ਕਲਰਕ ਦੱਸ ਹੀ ਸਕਦਾ, ਜਾਂ ਖਜ਼ਾਨਾ ਜਿਹੜਾ ਇਹਨਾਂ ਦਾ ਖਜ਼ਾਨਾ ਸਕੱਤਰ ਹੈਗਾ, ਖਜ਼ਾਨਚੀ ਐਨ ਕੇ ਸ਼ਰਮਾ ਦੱਸ ਹੀ ਸਕਦਾ ਹਨਾ, ਉਹਨਾਂ ਨੂੰ ਪਤਾ ਹੋਊਗਾ।
ਹੂੰ ਹੂੰ
ਪਰ ਇਹ ਗੱਲ ਨਹੀਂ ਕਿ ਸੁਖਬੀਰ ਸਿੰਘ ਬਾਦਲ ਹੀ ਕਾਬਲ ਨੇ ਜਾਂ ਹਾਂ ਉਹ ਪੈਸੇ ਪੱਖੋਂ ਤੇ ਮਜ਼ਬੂਤ ਆ। ਦੇਖੋ, ਇੱਕ ਪਾਰਟੀ ਚਲਾਉਣੀ, ਉਹਨੂੰ ਤਾਂ ਪੈਸੇ ਪਾਉਣੇ ਪਏ ਹੁਣ, ਬਾਕੀਆਂ ਨੇ ਵੀ ਪਾਏ, ਕਿੰਨੇ ਪਾਏ ਸਭ ਤੋਂ ਵੱਧ ਲੱਗਦਾ ਸੁਖਬੀਰ ਸਿੰਘ ਬਾਦਲ ਨੇ ਹੀ ਪਾਏ ਹੋਣਗੇ। ਪਰ ਜਿਹੜੇ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਤੋਂ ਸਾਡੇ ਕੋਲ ਹੋਰ ਕੋਈ ਵਿਕਲਪ ਨਹੀਂ ਆ, ਇਹ ਤਾਂ ਇੱਕ ਜਸਟ ਇੱਕ ਹੁੰਦਾ ਕਿ ਮੱਖਣ ਲਾਉਣ ਵਾਲੀ ਗੱਲ ਆ।
ਹੂੰ
ਸੁਖਬੀਰ ਸਿੰਘ ਬਾਦਲ ਠੀਕ ਹੈ, ਕਿਉਂਕਿ ਜਦੋਂ ਬਾਰਾਂ ਦੇ ਵਿੱਚ ਰਿਪੀਟ ਕੀਤੇ ਸੀ ਤੇ ਕਹਿੰਦੇ ਸੁਖਬੀਰ ਸਿੰਘ ਬਾਦਲ ਵਰਗਾ ਕੋਈ ਮੈਨੇਜਮੈਂਟ ਕਿਸੇ ਨੂੰ ਕਰਨੀ ਨਹੀਂ ਆਉਂਦੀ।
ਹੂੰ
ਹੁਣ ਉਹ ਸਤਾਰਾਂ ਵੀ ਹਾਰ ਗਿਆ, ਉੱਨੀ ਵੀ ਹਾਰ ਗਿਆ, ਬਾਈ ਵੀ ਹਾਰ ਗਿਆ, ਚੌਵੀ ਵੀ ਹਾਰ ਗਿਆ, ਇਸ ਕਰਕੇ ਹੁਣ ਮਾੜਾ ਲੱਗਦਾ। ਤੇ ਲਾਜ਼ਮੀ ਤੌਰ ਤੇ ਜਦੋਂ ਤੁਸੀਂ ਲੜਾਈ ਜਿੱਤਦੇ ਹੋ ਤੇ ਤੁਹਾਡੇ ਵਰਗਾ ਕਾਬਲ ਜੋ ਹਾਰਦੇ ਤੇ ਤੁਹਾਡੇ ਤੁਸੀਂ ਨਾ ਕਾਬਲ। ਪਰ ਸੁਖਬੀਰ ਸਿੰਘ ਬਾਦਲ ਨੇ ਤਾਂ ਹੋਰ ਵੀ ਬਹੁਤ ਗੱਲਾਂ ਕੀਤੀਆਂ ਕਿ ਮੇਰਾ ਆਪਣਾ ਬਿਜ਼ਨਸ ਵੀ ਚੱਲਦਾ, ਮੈਨੂੰ ਪਤਾ ਕਿਵੇਂ ਘਾਟੇ ਨੇ, ਮੈਂ ਗਾਂਹ ਆਪਣਾ ਪਰਿਵਾਰ ਅੱਗੇ ਵੀ ਤੋਰਨਾ ਨਾ, ਕੁੜੀਆਂ ਦੇ ਵਿਆਹ ਵੀ ਕਰਨੇ ਨਾ। ਉਹ ਤੇ ਉਹ ਵੀ ਉਹਨਾਂ ਨੇ ਦੱਸਿਆ ਜਿਹੜੀ ਆ ਮੀਟਿੰਗ ਹੋਈ ਆ ਜੇ ਇਸ ਜਿਹੜੀ ਉਦਣ ਵਰਕਿੰਗ ਕਮੇਟੀ ਦੇ ਵਿੱਚ ਨਾ, ਕਿ ਮੈਂ ਰੈਸਟ ਕਰਨਾ ਚਾਹੁੰਦਾ ਹਾਂ।
ਜੀ
ਪਰ ਉਹ ਕਰਨਾ ਚਾਹੁੰਦੇ ਨੇ, ਲੇਕਿਨ ਪਾਰਟੀ ਕਹਿੰਦੀ ਕਿ ਨਹੀਂ ਤੁਸੀਂ ਪ੍ਰਧਾਨ ਰਹੋ। ਹੋ ਸਕਦਾ ਹੁਣ ਦੇਖੋ ਕੀ ਜਿਵੇਂ ਜਿਵੇਂ ਹਾਲਾਤ ਬਦਲਦੇ ਨੇ ਅਜਿਹੀ ਸਥਿਤੀ ਦੇ ਵਿੱਚ। ਪਰ ਅਕਾਲੀ ਦਲ ਨੂੰ ਲੈ ਕੇ ਜਿਹੜੀ bhagwant mann ਸਾਹਿਬ ਦੀ ਟਿੱਪਣੀ ਆਈ ਆ, ਉਹਦੇ ਆਪਣੇ ਮਾਇਨੇ ਨੇ, ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦੇ ਆਪਣੇ ਮਾਇਨੇ ਨੇ। ਉਹਨਾਂ ਨੂੰ ਬੀਜੇਪੀ ਨੂੰ ਲੱਗਦਾ ਕਿ ਜੇ ਕੋਈ ਹੋਰ ਸ਼੍ਰੋਮਣੀ ਅਕਾਲੀ ਦਲ ਪੈਦਾ ਹੋ ਗਿਆ, ਪਤਾ ਨਹੀਂ ਪੰਜਾਬ ਦੇ ਮਾਹੌਲ ਖਰਾਬ ਹੋ ਜਾਣਗੇ, ਤੇ ਪੰਜਾਬ ਦੇ ਮਾਹੌਲ ਹੁਣ ਕਿਹੜੇ ਚੰਗੇ ਨੇ? ਜਾਂ ਜਦੋਂ ਤੁਹਾਡੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ ਹੈ, ਉਦੋਂ ਕਿਹੜੇ ਮਾਹੌਲ ਚੰਗੇ ਪੰਜਾਬ ਦੇ? ਜਾਂ ਕਾਂਗਰਸ ਪਾਰਟੀ ਦੀ ਜਦੋਂ ਸਰਕਾਰ, ਉਦੋਂ ਕਿਹੜੇ ਪੰਜਾਬ ਦੇ ਮਾਹੌਲ ਚੰਗੇ? ਇੱਕ ਅੱਤਵਾਦ ਹੁੰਦਾ, ਇੱਕ ਸਰਕਾਰੀ ਅੱਤਵਾਦ ਹੁੰਦਾ, ਤੇ ਸਰਕਾਰੀ ਅੱਤਵਾਦ ਪਹਿਲਾਂ ਵੀ ਸੀ ਤੇ ਹੁਣ ਵੀ ਸੀ ਤੇ ਗਾਂਹ ਵੀ ਰਹੇਗਾ ਨਾ। ਆਪਾਂ ਇਹ ਨਹੀਂ ਕਹਿੰਦੇ ਕਿ ਜਿਹੜੇ ਆਉਣ ਵਾਲੇ ਵੀਹ ਸੌ ਸਤਾਈ ਦੇ ਵਿੱਚ ਪੰਥਕ ਲੀਡਰ ਜਿੱਤਦੇ ਉਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋ ਜਾਊਗਾ। ਨੜਿੰਨਵੇਂ ਦੇ ਵਿੱਚ ਕਿੰਨਾ ਕੀ ਮਾਹੌਲ ਖਰਾਬ ਹੋਇਆ ਪੰਜਾਬ ਦੇ ਮਾਹੌਲ ਖਰਾਬ ਪਿੱਛੇ ਸਾਕਾ ਉੱਨੀ ਸੌ ਅਠੱਤਰ ਹੀ ਆ ਨਾ, ਨਿਰੰਕਾਰੀ ਕਾਂਡ ਹੀ ਆ ਨਾ, ਉਸ ਤੋਂ ਪਹਿਲਾਂ ਪੰਜਾਬ ਤੇ ਕੋਈ ਨਹੀਂ ਸੀ ਹੋਇਆ। ਜਾਂ ਪਚਾਨਵੇਂ ਬੇਅੰਤ ਸਿੰਘ ਦੇ ਕਤਲ ਤੋਂ ਬਾਅਦ ਪੰਜਾਬ ਕਿੰਨਾ ਕੀ ਬਰਬਾਦ ਹੋ ਗਿਆ। ਬਰਬਾਦ ਕਰਨ ਵਾਲੇ ਤੇ ਪੰਜਾਬ ਦੇ ਲੀਡਰ ਸੀ, ਪੰਜਾਬ ਦੀਆਂ ਪਾਰਟੀਆਂ ਸੀ, ਪੰਜਾਬ ਦੀ ਅਫਸਰਸ਼ਾਹੀ ਸੀ। ਤੇ ਆਪਾਂ ਪਹਿਲਾਂ ਮੰਨੀ ਜਾਵੇ ਕਿ ਨਹੀਂ ਜੀ, ਜੇ ਸ਼੍ਰੋਮਣੀ ਅਕਾਲੀ ਦਲ ਹੀ ਰਿਹਾ ਤੇ ਪੰਜਾਬ ਸੇਫ ਆ। ਸਰਕਾਰੀ ਅੱਤਵਾਦ ਤੇ ਅਕਾਲੀ ਵੇਲੇ ਵੀ, ਕਾਂਗਰਸ ਵੇਲੇ ਵੀ ਆ, ਬੀਜੇਪੀ ਵੇਲੇ ਵੀ ਆ, ਸਟੇਟ ਸੈਂਟਰ ਲੈਵਲ ਤੇ ਵੀ, ਸਟੇਟ ਲੈਵਲ ਤੇ ਨਾ। ਇਹ ਇੱਕ ਜਾਣ ਬੁੱਝ ਕੇ ਹੈ ਕਿ ਅਕਾਲੀ ਦਲ ਇਸ ਕਰਕੇ ਪ੍ਰਮੋਟ ਕੀਤਾ ਜਾ ਰਿਹਾ।
ਕਿ ਲੋਕ ਇਹਨਾਂ ਦੇ ਪਿੱਛੇ ਲੱਗੇ ਰਹਿਣ ਤੇ ਕਾਂਗਰਸੀ ਬੀਜੇਪੀ ਵਾਲਿਆਂ ਦੀਆਂ ਦੁਕਾਨਾਂ ਚੱਲਦੀਆਂ ਨੇ। ਪੰਜਾਬ ਦੀ ਸਾਈਕੀ ਹੋਰ ਤਰ੍ਹਾਂ ਦੀ। ਪੰਜਾਬ ਦੀ ਸਾਈਕੀ ਕੀ ਸੰਦੀਪ? ਬੇਸਿਕਲੀ ਅੰਗਰੇਜ਼ਾਂ ਨਾਲ ਪੰਜਾਬ ਦੇ ਲੋਕਾਂ ਦੀ ਕਾਹਦੀ ਲੜਾਈ ਸੀ? ਲੇਕਿਨ ਜਦੋਂ ਫੜ ਫੜ ਕੇ ਕਾਲੇ ਪਾਣੀ ਭੇਜਣਾ ਸ਼ੁਰੂ ਕਰ ਦਿੱਤਾ ਹੈਗਾ ਤੇ ਪੰਜਾਬ ਦੇ ਜਿਹੜੇ ਲੋਕ ਖੜੇ ਹੋ ਗਏ, ਨਹੀਂ ਤੇ ਅੰਗਰੇਜ਼ਾਂ ਦੇ ਨਾਲ ਉਹਨਾਂ ਲੜਾਈਆਂ 'ਚ ਹਿੱਸਾ ਲਿਆ, ਲੇਕਿਨ ਜਦੋਂ ਅੰਗਰੇਜ਼ਾਂ ਨੇ ਦੱਬਣਾ ਕੁਚਲਣਾ ਸ਼ੁਰੂ ਕਰਤਾ, ਖੜੇ ਹੋ ਗਏ। ਇੰਦਰਾ ਗਾਂਧੀ ਦੇ ਨਾਲ ਪੰਜਾਬ ਦੀ ਕਾਹਦੀ ਲੜਾਈ ਸੀ? ਆਰਐਸਐਸ ਵੀ ਨੀਵੀਂ ਪਾ ਗਿਆ ਸੀ, ਸਾਰੀਆਂ ਸੂਬਾ ਸਰਕਾਰਾਂ ਨੀਵੀਂ ਪਾ ਗਿਆ ਸੀ, ਪੰਜਾਬ ਨੇ ਨਹੀਂ ਮੰਨੀ ਤੇ ਕਾਂਗਰਸ ਪਾਰਟੀ ਦੀ ਇੰਦਰਾ ਗਾਂਧੀ ਤੇ ਪੰਜਾਬ ਵਾਲਿਆਂ ਦੀ ਵਿਗੜ ਗਈ। ਮੋਦੀ ਦੇ ਨਾਲ ਕਿਹੜਾ ਪੰਜਾਬ ਦਾ ਵੱਟ ਦਾ ਰੌਲਾ ਸੀ? ਲੇਕਿਨ ਪੂਰੇ ਹਿੰਦੁਸਤਾਨ ਸੱਤ ਸਾਲਾਂ ਦੇ ਵਿੱਚ ਕਾਨੂੰਨ ਪਾਸ ਹੁੰਦੇ ਰਹੇ, ਖੇਤੀਬਾੜੀ ਕਾਨੂੰਨ ਪੰਜਾਬ ਨੇ ਨਹੀਂ ਮੰਨੇ, ਫਿਰ ਪੂਰੇ ਹਿੰਦੁਸਤਾਨ ਨੇ ਮੰਨੇ ਤੇ ਬੀਜੇਪੀ ਦੀ ਪੰਜਾਬ ਦੀ ਲੜਾਈ ਪੈ ਗਈ। ਹੁਣ bhagwant mann ਦੇ ਨਾਲ ਕਿਹੜੀ ਪੰਜਾਬ ਦੀ ਲੜਾਈ ਸੀ? ਤੁਸੀਂ ਸੱਤ ਬੰਦਿਆਂ ਤੇ ਐਨਐਸਏ ਲਾਤਾ, ਤੁਹਾਡੇ ਖਿਲਾਫ ਲੜਾਈ ਹੋ ਗਈ। ਜਦ ਤੱਕ ਪੰਜਾਬ ਦੀ ਸਾਈਕੀ ਨੂੰ ਨਹੀਂ ਸਮਝੋਗੇ, ਪ੍ਰੋਬਲਮ ਆਏਗੀ ਆਏਗੀ, ਚਾਹੇ ਉਹ ਸੈਂਟਰ ਵਿੱਚ ਬੀਜੇਪੀ ਰੂਲ ਕਰੇ, ਕਾਂਗਰਸ ਕਰੇ, ਜਾਂ ਪੰਜਾਬ ਦੇ ਵਿੱਚ ਅਕਾਲੀ ਦਲ ਰੂਲ ਕਰੇ, ਕਾਂਗਰਸ ਨੇ ਰਾਜ ਕੀਤਾ ਜਾਂ ਫਿਰ ਹੁਣ aam aadmi party ਨੇ ਰਾਜ ਕੀਤਾ ਹੈਗਾ।